ਤੇਰੇ ਵਰਗੇ ਮੁੰਡੇ ਵਿਆਹ ਵੇਲੇ ਇੱਕੋ ਹੀ ਚੀਜ਼ ਕਹਿੰਦੇ ਹੁੰਦੇ ਆ ਕਿ ਕੁੜੀ ਸਾਨੂੰ ਸਾਫ਼ ਸੁਥਰੀ ਚਾਹੀਦੀ ਆ, ਕੁੜੀ ਦੀ ਕਿਸੇ ਪਾਸੇ ਗੱਲ ਨਾ ਹੋਵੇ, ਚਾਹੇ ਤਿੰਨ ਕੱਪੜਿਆਂ 'ਚ ਤੋਰ ਦਿਓ। ਪਰ ਵਿਆਹ ਤੋਂ ਪਹਿਲਾਂ ਤੁਹਾਡੀ ਮੁੰਡਿਆਂ ਦੀ, ਇੱਕ ਇੱਕ ਮੁੰਡੇ ਦੀ ਤਿੰਨ ਤਿੰਨ ਕੁੜੀਆਂ ਨਾਲ ਗੱਲ ਹੁੰਦੀ ਹੈ। ਤੇ ਪੰਜਾਬ ਦੇ ਵਿੱਚ ਕੁੜੀਆਂ ਕਿੰਨੀਆਂ ਕੁ ਆ, ਤੂੰ ਦੇਖ ਲੈ। ਜੇ ਤੁਸੀਂ ਉਦੋਂ ਇੰਨੇ ਸਿਆਣੇ ਬਣਨਾ ਹੁੰਦਾ ਨਾ, ਤਾਂ ਪਹਿਲਾਂ ਇਹੋ ਜਿਹੇ ਲੱਛਣ ਨਾ ਕਰਿਆ ਕਰੋ। ਦੂਜੀ ਗੱਲ ਸੁਣੀ ਚੱਲੀਂ ਅੱਜ। ਇੱਕ ਮੁੰਡਾ ਤੇ ਇੱਕ ਕੁੜੀ ਮਿਲਦੇ ਨੇ। ਜਦੋਂ ਕੁੜੀ ਜਾਂਦੀ ਹੈ ਤਾਂ ਕੁੜੀ ਕਰੈਕਟਰਲੈਸ ਹੋ ਜਾਂਦੀ ਹੈ, ਪਰ ਮੁੰਡਾ ਨਹੀਂ ਹੁੰਦਾ। ਕਿਉਂ ਬਈ? ਮਿਲਦੇ ਤਾਂ ਦੋਨੀ ਨੇ। ਕੁੜੀ ਨੂੰ ਤੁਸੀਂ ਕਹਿ ਦਿੰਦੇ ਹੋ ਵੀ ਇਹਦਾ ਕੀ ਆ, ਇਹ ਤਾਂ ਐਂ ਆ ਬਾ, ਇੱਕ ਦੂਜੇ ਨੂੰ ਤੁਸੀਂ ਚੌੜੇ ਹੋ ਫੋਟੋਆਂ ਦਿਖਾਉਣੇ ਵੀ ਤੇਰੀ ਭਰਜਾਈ ਆ, ਆਹ ਦੇਖ ਕਿਵੇਂ ਲੱਗੀ, ਸੋਹਣੀ ਆ। ਵਿਆਹ ਤੋਂ ਪਹਿਲਾਂ ਕਿਵੇਂ ਭਰਜਾਈ ਬਣ ਜਾਂਦੀ ਆ ਬਈ? ਗੱਲ ਸਮਝ ਤੋਂ ਬਾਹਰ ਆ। ਹਰ ਕੁੜੀ ਦੇ ਤੁਸੀਂ ਟੈਗ ਲਾ ਦਿੰਦੇ ਹੋ ਇੱਥੇ, ਇਹ ਕੁੜੀ ਉਹਦੇ ਨਾਲ, ਇਹ ਕੁੜੀ ਉਹਦੇ ਨਾਲ, ਇਹਦੇ ਨਾਲ ਵਿਆਹ ਕਰਾਉਣ ਦਾ ਕੋਈ ਫਾਇਦਾ ਨਹੀਂ। ਫਿਰ ਸਾਲੇ ਤੁਸੀਂ ਕਿੰਨੇ ਕੁ ਸਪੱਤੇ ਹੋ? ਕੁੜੀਆਂ ਜਾਣਗੀਆਂ ਕਿੱਥੇ, ਜਾਂ ਤਾਂ ਦੋਨੀ ਕਰੈਕਟਰਲੈਸ ਹੋ ਜਾਓ।